ਸੰਸਾਰ ਸਾਨੂੰ ਭਾਈ ਅਰਜਨ ਦਾ ਜ਼ੋਰ ਵਿੱਚ ਭੀਮ ਹੋਵਾਂ, ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਦਾ ਪਿਤਾ ਸ਼ਹੀਦ ਹੋਵੇ ਤੇ ਮੈਂ ਯਤੀਮ ਹੋਵਾਂ। ਸਰਬੰਸ ਦਾਨੀ ਸਤਿਗੁਰੂ ਦਾ ਬਖਸ਼ਿਆ ਨਾਰਾ ਕਰੋ ਬੁਲੰਦ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਨੰਦਪੁਰ ਦਾ ਬਾਦਸ਼ਾਹ, ਮਾਛੀਵਾੜੇ ਦਾ ਦਰਵੇਸ਼, ਹੇਮਕੁੰਡ ਦਾ ਤਪਸਵੀ, ਪਟਨੇ ਦਾ ਲਾਡਲਾ ਲਾਲ, ਪੌਂਟੇ ਦਾ ਮਹਾਕਵੀ, ਦਮਦਮੇ ਦਾ ਮਹਾ ਵਿਦਵਾਨ, ਭੀਖਣ ਸ਼ਾਹ ਦਾ ਕਾਬਾ, ਬੁੱਧੂ ਸ਼ਾਹ ਦਾ ਪੀਰ, ਚਮਕੌਰ ਦਾ ਸੈਨਾਪਤੀ, ਭੰਗਾਣੀ ਦਾ ਸੂਰਬੀਰ, ਮੁਕਤਸਰ ਦਾ ਬਖਸ਼ਣਹਾਰ, ਜਫਰਨਾਮੇ ਦਾ ਸਾਹਿਤਕਾਰ, ਅੰਮ੍ਰਿਤ ਦਾ ਦਾਤਾ, ਪੰਥ ਦਾ ਵਾਲੀ, ਤੇਗ ਦਾ ਧਣੀ, ਮਜਲੂਮਾਂ ਦਾ ਮਦਦਗਾਰ, ਸ਼ਹੀਦ ਪਿਤਾ ਦਾ ਪੁੱਤਰ, ਸ਼ਹੀਦ ਪੁੱਤਾਂ ਦਾ ਦਾਨੀ, ਦੁਸ਼ਟ ਦਮਨ, ਗਰੀਬ ਨਵਾਜ, ਅਕਾਲ ਦਾ ਉਪਾਸ਼ਕ, ਸੱਚ ਦੀ ਆਵਾਜ਼, ਸੁੱਤੀਆਂ ਕਲਾਂ ਜਗਾਉਣ ਵਾਲਾ ਸਤਿਗੁਰੂ ਮਾਧੋ ਦਾਸ ਬੈਰਾਗੀ ਦੇ ਡੇਰੇ ਆ ਪਹੁੰਚਿਆ। ਹਜੂਰ ਪਲੰਗ ਤੇ ਬਿਰਾਜਮਾਨ ਹੋਇਆ, ਘੋੜੇ ਬਾਗ ਵਿੱਚ ਚਰਨ ਲਈ ਛੱਡ ਦਿੱਤੇ। ਇਹ ਕੌਤਕ ਵੇਖ ਕੇ ਮਾਧੋ ਦਾਸ ਦੇ ਚੇਲੇ ਭੱਜੇ ਭੱਜੇ ਗਏ ਤੇ ਸਾਰੀ ਕਹਾਣੀ ਬੈਰਾਗੀ ਨੂੰ ਦੱਸੀ ਆ। ਉਹਨੇ ਵੀਰ ਭੇਜੇ ਕਿ ਜਾ ਕੇ ਪਲੰਗ ਪਲਟਾ ਕੇ ਧੌਣ ਤੋੜ ਦਿਓ, ਪਰ ਵੀਰ ਪਲੰਗ ਦੇ ਪਾਵੇ ਤੱਕ ਨਹੀਂ ਹਿਲਾ ਸਕੇ। ਇਹ ਵੇਖ ਕੇ ਭਰਿਆ ਹੰਕਾਰ ਦਾ ਲਾਲ ਰੱਤਾ ਹੋਇਆ ਸਾਧ ਆਪਣੇ ਡੇਰੇ ਵੱਲ ਆਇਆ, ਤੱਕਿਆ ਨੂਰੀ ਚਿਹਰਾ ਤੇ ਚਰਨਾਂ ਤੇ ਢੇਰੀ ਹੋ ਗਿਆ। ਕਹਿਣ ਲੱਗਾ, ਸਤਿਗੁਰੂ ਮੈਨੂੰ ਬਖਸ਼ੋ, ਮੈਂ ਤੁਹਾਡਾ ਬੰਦਾ। ਗੁਰੂ ਜੀ ਕਹਿੰਦੇ, ਜੇ ਸਾਡਾ ਬੰਦਾ ਤਾਂ ਫਿਰ ਬੰਦਿਆਂ ਵਾਲੇ ਕੰਮ ਕਰ। ਸਤਿਗੁਰੂ ਕਹਿੰਦੇ, ਓਏ ਚਿਲੇ ਕੱਢਿਆਂ ਤੋਂ ਮੁਕਤ ਨਾ ਹੋਣ ਸਾਧਾ, ਚਿੰਬੜੇ ਦੇਸ਼ ਨੂੰ ਭੂਤ ਗੁਲਾਮੀਆਂ ਦੇ, ਬੱਚੇ ਹਿਰਨੀ ਦੇ ਵੇਖ ਵਰਾਗ ਹੋਇਆ, ਬੰਨ ਕੇ ਵਹਿ ਗਿਆ ਕਿਲੇ ਸ਼ੈਤਾਨੀਆਂ ਦੇ, ਉਹ ਪਿਤਾ ਪੁੱਤਾਂ ਦੇ ਸਿਰਾਂ ਨਾਲ ਥੰਮ ਆਇਆ, ਥੰਮ ਹਿੱਲ ਗਏ ਸੀ ਹਿੰਦੂ ਸਤਾਨੀਆਂ ਦੇ। ਜਾ ਕੇ ਵੇਖ ਲੈ ਅੱਜ ਪੰਜਾਬ ਅੰਦਰ ਹੁੰਦੇ ਕਿਵੇਂ ਨੇ ਘਾਣ ਜਵਾਨੀਆਂ ਦੇ। ਸਤਿਗੁਰੂ ਮਾਧੋ ਦਾਸ ਬੈਰਾਗੀ ਨੂੰ ਜਿਵੇਂ ਕਹਿੰਦੇ ਆ, ਸੇਲਵਰਾ ਵਾਲੇ ਮੱਖਣ ਸਿੰਘ ਸਿੱਧੂ ਦਾ ਢਾਡੀ ਜਥਾ ਇਉਂ ਬਿਆਨ ਕਰਦਾ।
ਪਿਤਾ ਦਸ਼ਮੇਸ਼ ਜੀ ਆਖਦੇ ਬੰਦੇ ਤਾਈਂ ਆ ਕੇ, ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ।
ਛੋਟੇ ਸਾਡੇ ਲਾਲ ਹੈ ਚਿਣੇ ਵਿੱਚ ਦੀਵਾਰਾਂ, ਤੂੰ ਵੇਖ ਲੈ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ।
ਬੱਚੇ ਕਰੇ ਸ਼ਹੀਦ ਹੈ ਜਲਾਦ ਬੁਲਾ ਕੇ, ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ।
ਸਿੱਖੀ ਦੇ ਲਈ ਬੰਦਿਆ ਬੰਦ ਬੰਦ ਕਟਵਾ ਲੈ, ਤੂੰ ਜਾ ਕੇ ਵਿੱਚ ਸਰਹੰਦ ਦੇ ਫੜ ਪਾਪੀ ਢਾ ਲੈ।
ਬੜਾ ਝੂਠਾ ਸੁੱਚਾ ਨੰਦ ਹੈ ਅਗਵਾਈ ਪਾ ਕੇ, ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ।
ਨੜੀ ਮਾਰ ਤੇ ਮੀਣੇ ਮਸੰਦਾਂ ਨੂੰ ਤੂੰ ਸੋਧੇ ਲਾਉਣੇ, ਮੁੱਲਾ ਕਾਜੀ ਮਾਰ ਕੇ ਨਰਕੀ ਪਹੁੰਚਾਉਣੇ।
ਤੂੰ ਖਾਨ ਬਜੀਦਾ ਮਾਰਨਾ ਪੂਰਾ ਤੜਫਾ ਕੇ, ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ।
ਫੜ ਸ਼ਕਤੀ ਦੇ ਪੰਜ ਤੀਰ ਤੂੰ ਸਿੰਘਾਂ ਨੂੰ ਲੈ ਜਾ, ਮਹਾਰਾਸ਼ਟਰ ਨੂੰ ਛੱਡ ਕੇ ਰਾਹ Uppli ਪੈ ਜਾ।
ਝੱਟ ਜ਼ਾਲਮ ਮੱਖਣਾ ਬੰਨ ਲਈ angrej ਬੁਲਾ ਕੇ, ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ। ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ। ਛੱਡ ਦੇ ਖਹਿੜਾ ਤੂੰ ਇਹਦਾ, ਲੈ ਲੈ ਬਦਲਾ ਜਾ ਕੇ। ਸਤਿਗੁਰੂ।